ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਇੱਕ ਵਾਰ ਫੇਰ ਤੁਹਾਡੇ ਵਾਸਤੇ ਬਹੁਤ ਵਧੀਆ ਉਪਾਅ ਲੈ ਕੇ ਆਏ ਹਾਂ। ਕਈ ਲੋਕ ਜਿਸ ਤਰ੍ਹਾਂ ਕਹਿੰਦੇ ਹਨ ਕਿ ਮੈਡਮ, ਅਸੀਂ ਤੋਂ ਜਿਸ ਤਰ੍ਹਾਂ ਤੁਸੀਂ ਦੱਸਿਆ ਸੀ ਉਹ ਉਪਾਅ ਕੀਤਾ ਪਰ ਸਾਨੂੰ ਕੋਈ ਫਰਕ ਨਹੀਂ ਪਿਆ, ਤਾਂ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਦੀ ਹੀ ਹਾਂ ਕਿ ਹਰ ਇੱਕ ਬੰਦੇ ਦੇ ਕੁੰਡਲੀ ਦੇ ਗ੍ਰਹਿ ਅਲੱਗ ਹੁੰਦੇ ਹਨ, ਕਰਮ ਅਲੱਗ-ਅਲੱਗ ਹੁੰਦੇ ਹਨ, ਤੇ ਇਸ ਕਰਕੇ ਜ਼ਰੂਰੀ ਨਹੀਂ ਹੈ ਕਿ ਹਰ ਇੱਕ ਜਿਹੜਾ ਉਪਾਅ ਹੈ ਤੁਹਾਡੇ ਉੱਤੇ ਫਿੱਟ ਬੈਠੇ। ਇਸ ਕਰਕੇ ਇੱਕੋ ਹੀ ਪ੍ਰੋਬਲਮਸ ਦੇ ਬੜੇ ਸਾਰੇ ਉਪਾਅ ਹਨ, ਕਿਹੜਾ ਤੁਹਾਡੀ ਕਿਸਮਤ ਵਿੱਚ ਫਿੱਟ ਬੈਠ ਜਾਵੇ ਕੁਝ ਪਤਾ ਨਹੀਂ ਹੁੰਦਾ। ਤੇ ਹੁਣ ਅੱਜ ਜੋ ਹੈ ਤੁਹਾਡਾ ਜਿਹੜਾ ਉਪਾਅ ਹੈ ਜੋ ਮੈਂ ਲੈ ਕੇ ਆਈ ਹਾਂ, ਇਸ ਦੇ ਨਾਲ ਤੁਹਾਡੀਆਂ ਆਰਥਿਕ ਸਮੱਸਿਆਵਾਂ ਜਿਹੜੀਆਂ ਹਨ ਬਿਲਕੁਲ ਦੂਰ ਹੋਣ ਵਾਲੀਆਂ ਹਨ। ਹੋਲੀ ਆਉਣ ਵਾਲੀ ਹੈ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਇਹ ਹੋਲੀ ਦੀ ਰਾਤ ਤੁਸੀਂ ਇਹ ਉਪਾਅ ਕਰਨਾ ਹੈ ਤੇ ਬਿਲਕੁਲ ਸਾਰਾ ਸਾਲ ਤੁਹਾਡੇ ਘਰ ਵਿੱਚ ਜੰਮ ਕੇ ਪੈਸਾ ਆਏਗਾ। ਤੇ ਉਹ ਉਪਾਅ ਕਿਹੜਾ ਹੈ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੇ ਵੀਡੀਓ ਚੰਗੀਆਂ ਲੱਗ ਰਹੀਆਂ ਹਨ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਦਿਆ ਕਰੋ ਜੀ। ਤੇ ਚਲੋ ਹੁਣ ਗੱਲ ਕਰ ਲੈਂਦੇ ਹਾਂ ਅੱਜ ਦੇ ਉਪਾਅ ਦੀ। ਅੱਜ ਦੇ ਵਿੱਚ ਵੀਡੀਓ ਵਿੱਚ ਮੈਂ ਤੁਹਾਨੂੰ ਦੋ ਉਪਾਅ ਦੱਸਣ ਵਾਲੀ ਹਾਂ। ਕਈ ਲੋਕ ਮੈਨੂੰ ਕਮੈਂਟ ਵਿੱਚ ਇਹ ਵੀ ਪੁੱਛਦੇ ਹਨ, ਜੇ ਮੈਂ ਦੋ ਉਪਾਅ ਦੱਸਦੀ ਹਾਂ ਇੱਕੋ ਹੀ ਵੀਡੀਓ ਵਿੱਚ, ਤਾਂ ਉਹ ਪੁੱਛਦੇ ਹਨ ਕਿ ਅਸੀਂ ਇੱਕ ਉਪਾਅ ਕਰੀਏ ਜਾਂ ਦੋਨੋਂ ਹੀ ਕਰੀਏ। ਤਾਂ ਮੈਂ ਤੁਹਾਨੂੰ ਦੱਸ ਦੇਵਾਂ, ਜੇਕਰ ਤਾਂ ਉਹ ਅਲੱਗ-ਅਲੱਗ ਪ੍ਰੋਬਲਮਸ ਵਾਸਤੇ ਹੁੰਦੇ ਹਨ ਤਾਂ ਤੁਹਾਨੂੰ ਜਿਹੜੀ ਪ੍ਰੋਬਲਮ ਤੁਹਾਡੇ ਘਰ ਵਿੱਚ ਹੈ ਤੁਸੀਂ ਉਸ ਦੇ ਅਕੋਰਡਿੰਗ ਉਪਾਅ ਕਰੋ, ਤੇ ਜੇਕਰ ਇੱਕੋ ਹੀ ਪ੍ਰੋਬਲਮ ਦੇ ਦੋ ਉਪਾਅ ਦੱਸਦੀ ਹਾਂ ਤਾਂ ਤੁਸੀਂ ਦੋਨੋਂ ਹੀ ਕਰ ਸਕਦੇ ਹੋ, ਉਹਦਾ ਜ਼ਿਆਦਾ ਰਿਜ਼ਲਟ ਮਿਲਦਾ ਹੈ। ਪਰ ਜੇਕਰ ਦੋਨੋਂ ਨਹੀਂ ਕਰ ਸਕਦੇ ਤਾਂ ਇੱਕ ਵੀ ਕਰੋ, ਉਹਦਾ ਵੀ ਤੁਹਾਨੂੰ ਜ਼ਰੂਰ ਰਿਜ਼ਲਟ ਮਿਲੇਗਾ। ਤੇ ਅੱਜ ਦੀ ਵੀਡੀਓ ਵਿੱਚ ਮੈਂ ਦੋ ਉਪਾਅ ਦੱਸ ਰਹੀ ਹਾਂ। ਪਹਿਲਾ ਉਪਾਅ ਜੋ ਹੈ, ਜਿਨ੍ਹਾਂ ਦੇ ਘਰ ਵਿੱਚ ਹਮੇਸ਼ਾ ਕਲਾ ਕਲਾ ਹੁੰਦੀ ਰਹਿੰਦੀ ਹੈ, ਕਲੇਸ਼ ਪੈਂਦਾ ਰਹਿੰਦਾ ਹੈ, ਉਹਨਾਂ ਵਾਸਤੇ ਹੈ। ਤੇ ਦੂਜਾ ਉਪਾਅ ਧਨ ਸੰਬੰਧੀ, ਪੈਸੇ ਸੰਬੰਧੀ ਹੈ ਕਿ ਪੈਸਾ ਸਾਰਾ ਸਾਲ ਆਏਗਾ, ਉਸ ਵਾਸਤੇ ਹੈ। ਤੇ ਪਹਿਲੇ ਉਪਾਅ ਵਿੱਚ ਤੁਸੀਂ ਕੀ ਕਰਨਾ ਹੈ, ਜਿਸ ਦਿਨ ਹੋਲੀ ਜਲਾਈ ਜਾਂਦੀ ਹੈ ਤੁਹਾਡੇ ਘਰ ਦੇ ਕੋਲ ਕਿਸੇ ਨਾ ਕਿਤੇ ਮਹੱਲੇ ਮਹੱਲੇ ਵਿੱਚ ਲੋਕੀ ਹੋਲੀ ਤੋਂ, ਜਿਹੜੀ ਰੰਗਾਂ ਵਾਲੀ ਹੋਲੀ ਹੁੰਦੀ ਹੈ, ਉਸ ਤੋਂ ਇੱਕ ਦਿਨ ਪਹਿਲੇ ਲੋਕੀ ਹੋਲੀ ਜਲਾਉਂਦੇ ਹਨ। ਉਸ ਦਿਨ ਰਾਤ ਨੂੰ ਜਦੋਂ ਹੋਲੀ ਜਲਾਈ ਜਾਂਦੀ ਹੈ, ਤੁਸੀਂ ਇੱਕ ਸੁੱਕਾ ਨਾਰੀਅਲ ਲੈ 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 ਲੈਣਾ ਹੈ ਤੇ ਉਸ ਦੇ ਅੰਦਰ ਅਲਸੀ ਦਾ ਤੇਲ ਪਾਣਾ ਹੈ। ਅਲਸੀ ਦਾ ਤੇਲ, ਥੋੜਾ ਜਿਹਾ ਅਲਸੀ ਦਾ ਤੇਲ ਪਾਣਾ ਹੈ, ਉੱਤੋਂ ਦੀ ਥੋੜਾ ਜਿਹਾ ਉਹਨੂੰ ਤੋੜ ਕੇ ਉਹਦੇ ਅੰਦਰ ਅਲਸੀ ਦਾ ਤੇਲ ਪਾ ਦੇਣਾ ਤੇ ਥੋੜਾ ਜਿਹਾ ਉਸ ਦੇ ਅੰਦਰ ਗੁੜ ਪਾ ਦੇਣਾ ਹੈ। ਬਸ ਇੰਨਾ ਹੀ ਕਰਨਾ ਹੈ। ਉਸ ਤੋਂ ਬਾਅਦ ਤੁਹਾਡੇ ਘਰ ਦੇ ਜਿੰਨੇ ਫੈਮਿਲੀ ਮੈਂਬਰ ਹਨ ਉਹਨਾਂ ਨੂੰ ਬਿਠਾ ਦੇਣਾ ਹੈ ਥੱਲੇ ਚੌਕੜੀ ਮਾਰ ਕੇ, ਤੇ ਸਾਰਿਆਂ ਦੇ ਉੱਤੇ, ਸਾਰੇ ਫੈਮਿਲੀ ਮੈਂਬਰਾਂ ਦੇ ਉੱਤੋਂ ਸੱਤ ਸੱਤ ਵਾਰ ਇਸ ਨਾਰੀਅਲ ਨੂੰ ਘੁਮਾ ਦੇਣਾ ਹੈ, ਠੀਕ ਹੈ। ਉਸ ਤੋਂ ਬਾਅਦ ਇਹ ਜਿਹੜਾ ਨਾਰੀਅਲ ਹੈ, ਜਿੱਥੇ ਹੋਲੀ ਜਲਾਈ ਜਾ ਰਹੀ ਹੈ ਤੁਹਾਡੇ ਘਰ ਦੇ ਕੋਲ ਕਿਧਰੇ ਵੀ, ਉੱਥੇ ਜਾ ਕੇ ਤੁਸੀਂ ਇਹ ਨਾਰੀਅਲ ਪਾ ਦੇਣਾ ਹੈ ਉਸ ਅੱਗ ਦੇ ਵਿੱਚ, ਉਸ ਅਗਨੀ ਦੇ ਅੰਦਰ। ਉਸ ਦੇ ਨਾਲ ਕੀ ਹੋਏਗਾ, ਪੂਰਾ ਸਾਲ ਤੁਹਾਡੇ ਘਰ ਦੇ ਵਿੱਚ ਸ਼ਾਂਤੀ ਬਣੀ ਰਹੇਗੀ, ਕਿਸੇ ਵੀ ਮੈਂਬਰ ਨੂੰ ਕਦੀ ਗੁੱਸਾ ਨਹੀਂ ਆਏਗਾ, ਕਿਸੇ ਵੀ ਮੈਂਬਰ ਨੂੰ ਕਦੀ ਬਿਮਾਰੀ ਛੂ ਵੀ ਨਹੀਂ ਪਾਏਗੀ। ਇਹ ਤਾਂ ਹੋ ਗਿਆ ਪਹਿਲਾ ਉਪਾਅ। ਦੂਸਰਾ ਉਪਾਅ ਹੈ ਪੈਸਿਆਂ ਸੰਬੰਧੀ। ਘਰ ਵਿੱਚ ਇੰਨਾ ਪੈਸਾ ਆਏਗਾ, ਕੀ ਕਰਨਾ ਹੈ? ਇੱਕ ਪੰਜ ਦਾ ਸਿੱਕਾ ਲੈਣਾ ਹੈ। ਨੋਟ ਕਰ ਲਓ, ਪੰਜ ਦਾ ਹੀ ਸਿੱਕਾ ਲੈਣਾ ਹੈ, ਕਿਉਂਕਿ ਇਹ ਜਿਹੜਾ ਪੰਜ ਦਾ ਸਿੱਕਾ ਹੁੰਦਾ ਹੈ, ਜੋ ਸਾਡੇ ਪੰਜ ਤੱਤਵ ਹੁੰਦੇ ਹਨ ਉਹਨਾਂ ਦੇ ਉਸ ਵਿੱਚ ਇਹ ਸ਼ਕਤੀ ਹੁੰਦੀ ਹੈ। ਤੇ ਅਸੀਂ ਪੰਜ ਦਾ ਸਿੱਕਾ ਲੈ ਕੇ ਤੁਸੀਂ ਇਹ ਰਾਤ ਨੂੰ ਕਰਨਾ ਹੈ, ਅੱਠ ਵਜੇ ਤੋਂ ਬਾਅਦ ਇਹ ਵਾਲਾ ਉਪਾਅ। ਰੰਗਾਂ ਵਾਲੀ ਹੋਲੀ ਤੋਂ ਇੱਕ ਦਿਨ ਪਹਿਲੇ, ਜਿਸ ਦਿਨ ਹੋਲੀ ਜਲਾਈ ਜਾਂਦੀ ਹੈ, ਆਪਣੇ ਸੱਜੇ ਹੱਥ ਤੇ ਉਹ ਤੁਸੀਂ ਸਿੱਕਾ ਪੰਜ ਦਾ ਰੱਖ ਲੈਣਾ ਹੈ ਤੇ ਪ੍ਰਿਥਵੀ, ਅਗਨੀ, ਜਲ, ਵਾਯੂ, ਆਕਾਸ਼, ਇਹਨਾਂ ਪੰਜ ਤੱਤਵਾਂ ਨੂੰ ਪ੍ਰਣਾਮ ਕਰਨਾ ਹੈ ਤੇ ਯਾਦ ਕਰਕੇ ਅੱਖਾਂ ਬੰਦ ਕਰਕੇ ਤੁਸੀਂ ਇਹ ਆਪਣੇ ਮਨ ਵਿੱਚ ਬੋਲਣਾ ਹੈ ਕਿ ਸਾਨੂੰ ਸਾਰਾ ਸਾਲ ਜੋ ਵੀ ਹੈ ਕਿ ਸਾਡੀ ਮਦਦ ਕਰੋ ਤੇ ਪੈਸੇ ਸੰਬੰਧੀ ਜਿੰਨੀਆਂ ਵੀ ਪਰੇਸ਼ਾਨੀਆਂ ਹਨ ਉਹ ਦੂਰ ਕਰੋ। ਬਸ ਤੁਸੀਂ ਇੰਨਾ ਹੀ ਬੋਲਣਾ ਹੈ। ਬੋਲਣਾ ਜਦੋਂ ਤੁਸੀਂ ਹੈ, ਜਾਂ ਤਾਂ ਤੁਸੀਂ ਆਪਣੇ ਘਰ ਦਾ ਜਿਹੜੀ ਛੱਤ ਹੋਏਗੀ ਉੱਥੇ ਚਲੇ ਜਾਓ, ਕਿਉਂਕਿ ਖੁੱਲੇ ਆਸਮਾਨ ਦੇ ਨੀਚੇ ਹੀ ਇਹ ਕਰਨਾ ਹੈ, ਠੀਕ ਹੈ। ਜਾਂ ਤਾਂ ਤੁਹਾਡੇ ਨੀਚੇ ਵਿਹੜੇ ਵਿੱਚ ਕਰ ਸਕਦੇ ਹੋ ਜਾਂ ਛੱਤ ਤੇ ਕਰ ਸਕਦੇ ਹੋ, ਜਿੱਥੋਂ ਤੁਹਾਨੂੰ ਖੁੱਲਾ ਆਸਮਾਨ ਨਜ਼ਰ ਆਵੇ। ਤੇ ਇਹ ਬੋਲਣ ਤੋਂ ਬਾਅਦ ਤੁਸੀਂ ਇਹ ਪੰਜ ਦਾ ਜਿਹੜਾ ਸਿੱਕਾ ਹੈ ਚੰਦਰਮਾ ਦੀ ਰੋਸ਼ਨੀ ਵਿੱਚ ਰੱਖ ਦੇਣਾ ਹੈ। ਅੱਧਾ ਘੰਟਾ ਤੁਸੀਂ ਉਸ ਨੂੰ ਉੱਥੇ ਹੀ ਛੱਡ ਦੇਣਾ ਹੈ। ਅੱਧੇ ਘੰਟੇ ਬਾਅਦ ਤੁਸੀਂ ਇਹ ਪੰਜ ਦਾ ਸਿੱਕਾ ਚੁੱਕ ਕੇ ਜਿੱਥੇ ਤੁਹਾਡੇ ਹੋਲਿਕਾ ਹੋਲੀ ਜਲਾਈ ਜਾ ਰਹੀ ਹੈ ਉੱਥੇ ਜਾ ਕੇ ਤੁਸੀਂ ਇਹ ਸਿੱਕਾ ਪਾ ਦੇਣਾ ਹੈ। ਉੱਥੇ ਉਸ ਅੱਗ ਦੇ ਅੰਦਰ ਤੁਸੀਂ ਇਹ ਦੇਖਣਾ, ਇਸ ਉਪਾਅ ਨਾਲ ਤੁਹਾਡੇ ਘਰ ਵਿੱਚ ਪੈਸਾ ਇੰਨਾ ਆਏਗਾ ਕਿ ਸਾਰਾ ਸਾਲ ਤੁਸੀਂ ਪੈਸਾ ਹੀ ਬਟੋਰਦੇ ਰਹੋਗੇ ਤੇ ਥੱਕ ਜਾਓਗੇ, ਪਰ ਪੈਸਾ ਆਣਾ ਬੰਦ ਨਹੀਂ ਹੋਏਗਾ। ਇੰਨਾ ਜਿਹਾ ਕੰਮ ਹੈ ਤੁਸੀਂ ਕਰਨਾ ਹੈ। ਬੜੇ ਹੀ ਸਾਤਵਿਕ ਤੇ ਸ਼ਕਤੀਸ਼ਾਲੀ ਉਪਾਅ ਮੈਂ ਦੱਸੇ ਹਨ ਦੋ। ਪਹਿਲੇ ਉਪਾਅ ਨਾਲ ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਰਹੇਗੀ, ਤੁਹਾਡੇ ਘਰ ਦੇ ਸਾਰੇ ਮੈਂਬਰ ਤੰਦਰੁਸਤ ਰਹਿਣਗੇ, ਕਦੀ ਵੀ ਉਹਨਾਂ ਨੂੰ ਗੁੱਸਾ ਨਹੀਂ ਆਏਗਾ। ਦੂਸਰਾ ਉਪਾਅ ਕਰਨ ਨਾਲ ਤੁਹਾਡੇ ਘਰ ਵਿੱਚ ਕਦੀ ਵੀ ਪੈਸਿਆਂ ਦੀ ਕਮੀ ਨਹੀਂ ਰਹੇਗੀ। ਸੋ ਐਸੀ ਅੱਜ ਦੀ ਮੇਰੀ ਵੀਡੀਓ ਦੀ ਜਾਣਕਾਰੀ। ਵੀਡੀਓ ਵਿੱਚ ਦੱਸੇ ਗਏ ਉਪਾਅ ਜੇਕਰ ਪਸੰਦ ਆਏ ਹਨ ਤਾਂ ਵੀਡੀਓ ਨੂੰ ਲਾਈਕ ਕਰੋ ਜੀ ਤੇ ਸ਼ੇਅਰ ਕਰਕੇ ਦੂਸਰਿਆਂ ਦਾ ਵੀ ਭਲਾ ਕਰੋ ਤੇ ਕਮੈਂਟ ਵਿੱਚ ਮੈਨੂੰ ਜ਼ਰੂਰ ਆਪਣੀ ਵਿਚਾਰ ਤੇ ਫੀਡਬੈਕ ਜ਼ਰੂਰ ਦਿਆ ਕਰੋ ਜੀ। ਚਲੋ ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।